ਹੋ ਤੇਰੇ ਦਰਾਂ ਦੇ ਉੱਤੇ ਅਰਜ਼ਾਂ ਨੇ ਮੇਰੀਆਂ,
ਤੇਰੇ ਦਰਾਂ ਦੇ ਉੱਤੇ ਅਰਜ਼ਾਂ ਨੇ ਮੇਰੀਆਂ।
ਹੋ pala baba ਬੈਠਾ ਤੈਨੂੰ ਦਿੰਦਾ ਏ ਦਲੇਰੀਆਂ,
pala baba ਬੈਠਾ ਤੈਨੂੰ ਦਿੰਦਾ ਏ ਦਲੇਰੀਆਂ।
pala baba ਬੈਠਾ ਤੈਨੂੰ ਦਿੰਦਾ ਏ ਦਲੇਰੀਆਂ,
pala baba ਬੈਠਾ ਤੈਨੂੰ ਦਿੰਦਾ ਏ ਦਲੇਰੀਆਂ।
ਉਹਦੇ ਲੱਗਦੇ ਬੋਲ ਪਿਆਰੇ ਦਾ ਭਾਈ ਆ ਉਤਰੇ,
ਆ ਉਤਰੇ ਲੰਮੀਆਂ ਜਟਾਵਾਂ ਵਾਲੇ ਸਾਧ ਭਾਈ ਆ ਉਤਰੇ, ਆ ਉਤਰੇ ਲੰਮੀਆਂ ਜਟਾਵਾਂ ਸਾਧ ਭਾਈ ਆ ਉਤਰੇ।
ਕੋਈ ਬੱਚੇ ਵਾਸਤੇ ਕਣ ਪਾਇਆ ਹੋਵੇ, ਦੋ ਵਾਰ ਬੱਚਾ ਖਰਾਬ ਹੋ ਗਿਆ ਹੋਵੇ, ਉਹਦੇ ਵਾਸਤੇ ਪੁੱਛਣ ਵਾਸਤੇ ਆਏ ਹੁਣ। ਦੋ ਵਾਰ ਬੱਚਾ ਖਰਾਬ ਹੋ ਗਿਆ ਹੋਵੇ, ਬੱਚੇ ਵਾਸਤੇ ਪੁੱਛਣ ਵਾਸਤੇ ਆਏ ਹੁਣ। ਦੋ ਵਾਰ ਬੱਚਾ ਖਰਾਬ ਹੋ ਗਿਆ ਹੋਵੇ। ਕਿੱਥੋਂ ਆਏ ਹੋ ਮਾਤਾ? ਦੋ ਵਾਰ ਬੱਚਾ ਕਿਹਦਾ ਖਰਾਬ ਹੋ ਗਿਆ? ਤੁਹਾਡਾ ਹੀ ਹੋ ਗਿਆ। ਕਿੱਥੋਂ ਆਏ ਹੋ? ਚੱਲ ਫੱਕਰਾ ਦੇਖੀਏ।
ਹੋ ਕਦੇ ਤਾਂ ਚੱਲ ਕੇ ਆਵੇਂਗਾ ਤੂੰ,
ਕਦੇ ਤਾਂ ਚੱਲ ਕੇ ਆਵੇਂਗਾ ਤੂੰ,
ਕਦੇ ਤਾਂ ਚੱਲ ਕੇ ਆਵੇਂਗਾ ਤੂੰ,
ਕਦੇ ਤਾਂ ਚੱਲ ਕੇ ਆਵੇਂਗਾ ਤੂੰ।
ਰੋਜ਼ ਉਡੀਕਦੇ ਰਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ।
ਦੋ ਵਾਰ ਬੱਚਾ ਖਰਾਬ ਤੁਹਾਡਾ ਹੋ ਗਿਆ ਮਾਤਾ। ਇਹ ਤਾਂ ਜਿਨ੍ਹਾਂ ਦੇ ਕਿਸੇ ਦੇ ਪੌਣ ਪੈਂਦੀ ਹੋਵੇ ਉਹਨਾਂ ਦੇ ਕਣ ਹੋਣ, ਬੱਚਾ ਖਰਾਬ ਹੋ ਗਿਆ ਹੋਵੇ, ਪੌਣ ਪੈਂਦੀ ਹੋਵੇ, ਪੁੱਛਣ ਵਾਸਤੇ ਆਏ ਹੁਣ।
ਬੱਚਾ ਖਰਾਬ ਹੋ ਗਿਆ ਭਾਈ। ਹੋਏ ਭਾਈ।
ਕਿੱਥੋਂ ਆਏ ਹੋ ਭੈਣੇ? ਪੌਣ ਕਿਹਨੂੰ ਪੈਂਦੀ ਹੈ? ਪਾਪੇ ਨੂੰ ਪੈਂਦੀ ਹੈ। ਚੱਲ ਫੱਕਰਾ ਦੇਖੀਏ।
ਹੋ ਕਦੇ ਤਾਂ ਚੱਲ ਕੇ ਆਵੇਂਗਾ ਤੂੰ,
ਕਦੇ ਤਾਂ ਚੱਲ ਕੇ ਆਵੇਂਗਾ ਤੂੰ,
ਕਦੇ ਤਾਂ ਚੱਲ ਕੇ ਆਵੇਂਗਾ ਤੂੰ,
ਕਦੇ ਤਾਂ ਚੱਲ ਕੇ ਆਵੇਂਗਾ ਤੂੰ।
ਰੋਜ਼ ਉਡੀਕਦੇ ਰਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ।
ਪੌਣ ਪਾਪੇ ਨੂੰ ਪੈਂਦੀ ਹੈ ਭੈਣੇ। ਬੱਚਾ ਖਰਾਬ ਕਿਹਦਾ ਹੋ ਗਿਆ ਸੀ? ਘਰੋਂ ਰੁੱਸ ਕੇ ਕੌਣ ਭੱਗਿਆ ਸੀ ਭੈਣੇ? ਤੂੰ ਭੱਗੀ ਦੀ। ਚੱਲ ਫੱਕਰਾ ਲਿਆ ਚੱਕ ਕੇ।
ਹੋ ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ।
ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ।
ਦੋ ਵਾਰ ਰੁੱਸ ਕੇ ਬਾਗੀ ਦੀ, ਮੁੜੇ ਹੀ ਭੈਣ ਮੇਰੀ ਏ, ਕਹਿੰਦੀ ਮੈਂ ਜਾਊਂਗੀ ਮਰ ਜੂੰਗੀ ਜਾ ਕੇ। ਜੇ ਕਿਰਪਾ ਹੀ ਹੋ ਜੇ, ਭਲਾ ਹੋ ਜੇ।
ਜੈ ਹੋ।
ਚੂਰੀ ਵੰਡ ਜਾਏਗੀ ਬਾਬੇ ਦੀ? ਕਹਿ ਬਾਬਾ ਚੂਰੀ ਵੰਡ ਜਾਊਂਗੀ, ਕਿਰਪਾ ਕਰ ਦੇ, ਟੇਕ ਮੱਥਾ ਹਟ ਪਿੱਛੇ।
ਹੋ ਖੁੱਲੇ ਜੁੰਡੇ ਵਾਂਗ ਸਿਪਾਹੀਆਂ, ਲੋਕੀ ਕਮਲੀ ਕਹਿੰਦੇ।
ਖੁੱਲੇ ਜੁੰਡੇ ਵਾਂਗ ਸਿਪਾਹੀਆਂ, ਲੋਕੀ ਕਮਲੀ ਕਹਿੰਦੇ।
ਓ ਲੋਕਾਂ ਦੇ ਤਾਨੇ ਨੂੰ ਮੇਰੇ ਨੈਣ ਨਿਮਾਣੇ ਸਹਿੰਦੇ।